ਤੁਹਾਨੂੰ ਆ ਗਿਆ ਬੈਟਿੰਗ ਤੇ ਅੱਜ। ਅੱਜ ਸਾਡੇ ਵਿਰੋਧੀ ਖੇਡਦਾ ਪਿਆ ਸਾਡਾ ਕਪਤਾਨ ਆ ਜਾਂਦਾ। ਮੇਰੇ ਕੋਲ ਹੀ ਮਾਰਤੀ ਬੱਟੂ ਨੇ। ਸਤਿ ਸ੍ਰੀ ਅਕਾਲ ਜੀ, ਅੱਜ ਆਏ ਹਾਂ ਅਸੀਂ ਦੁਬਾਰਾ ਮੈਚ ਸਾਡਾ ਛੱਬੀ ਜਨਵਰੀ ਕਰਕੇ ਸਾਹਮਣੇ ਆ ਖਾਨਪੁਰ ਮੈਚ ਚੱਲ ਰਿਹਾ ਆ। ਨਾ ਇੱਥੇ ਇੱਕ ਗਰਾਊਂਡ 'ਚ ਆ ਕੁੱਤਾ ਤੇ ਬਾਂਦਰ ਆ, ਤੇ ਪੱਕੇ ਵਾਲੀ ਨੇ ਦੋਨੇ। ਦੇਖ ਲਓ ਆ ਦੇਖ ਕਿਵੇਂ ਖੇਡਦੇ ਆ। ਉਹ ਇਹ ਘੱਟੋ ਘੱਟ ਪੰਜ ਸੱਤ ਸਾਲ ਹੋ ਗਏ ਇਹਨਾਂ ਨੂੰ ਇੱਥੇ ਹੀ, ਇਹੀ ਗਰਾਊਂਡ 'ਚ ਹੀ ਰਹਿੰਦੇ ਨੇ ਇਹ। ਲਓ ਵੀ ਸਾਡਾ ਸੋਨੂੰ ਆ ਗਿਆ ਬੈਟਿੰਗ ਤੇ ਅੱਜ। ਅੱਜ ਸਾਡੇ ਵਿਰੋਧੀ ਖੇਡਦਾ ਪਿਆ ਸਾਡਾ ਕਪਤਾਨ ਆ ਜਾਂਦਾ। ਅੱਜ ਸਾਡੇ ਵਿਰੋਧੀ ਖੇਡਦਾ ਪਿਆ, ਕਪਤਾਨ ਆ ਸਾਡੀ ਟੀਮ ਦਾ ਇਹ। ਆ ਇੱਧਰ ਨੂੰ ਭਜਾਉਂਦਾ ਪਿਆ ਕੁੱਤਾ, ਉਧਰ ਆ ਗਿਆ, ਉਹਨੂੰ ਬਾਂਦਰ ਨੂੰ ਸਾਲਾ ਪੈਂਦਾ ਪਿਆ, ਉਹਨੂੰ ਭਜਾਈ ਜਾਂਦਾ ਉਹ। ਆ ਬੈਠਾ ਦਾੜੀ ਕਾਲੇ ਕੁੱਤੇ ਦਾ। ਸੋਨੂੰ ਸਟ੍ਰਾਈਕ ਤੇ, ਸਿੰਗਲ ਲੈ ਲਿਆ ਮੁੰਡੇ ਨੇ ਕੱਟ ਮਾਰ ਕੇ। ਚਲੋ ਮਿਲਦੇ ਆ ਤੁਹਾਨੂੰ। ਲਓ ਜੀ, ਸੋਨੂੰ ਆ ਗਿਆ ਸਟ੍ਰਾਈਕ ਤੇ ਫੇਰ। ਪਾਏ ਦਾ ਸਿੰਗਲ ਆ ਗਿਆ। ਕਪਤਾਨ ਸਾਹਿਬ ਮੇਰੇ ਕੋਲ ਹੀ ਮਾਰਤੀ ਬੱਟੂ ਨੇ। ਕਪਤਾਨ ਸਾਹਿਬ ਨੇ ਮੇਰੇ ਕੋਲ ਹੀ ਬਾਲ ਮਾਰਤੀ। ਲਓ ਜੀ, ਇੱਧਰ ਬੱਬੂ, ਇੱਧਰ ਸਾਡਾ ਕਪਤਾਨ ਸੋਨੂੰ।
ਦੋ ਸੌ ਦੋ ਰਨ ਲੈ ਗਿਆ ਸੋਨੂੰ ਬੱਬੂ ਦੀ ਬਾਲ ਤੇ। ਉਡਾਤੀ ਹਵਾ 'ਚ ਸੋਨੂ ਨੇ। ਨਹੀਂ ਹੋਇਆ। ਮੇਰੇ ਕੋਲ ਹੀ ਮਾਰੀ ਜਾਂਦਾ ਸੋਨੂੰ। ਹੁਣ ਸਿੱਧਾ ਖੇਡਿਆ। ਭਗਤਾ ਲੈਣਾ ਇਹਨੇ, ਇਹ ਢਿੱਲੀ ਜੀ ਪਾਉਂਦਾ। ਡੌਨ ਬੋਲਿੰਗ ਤੇ ਪਹਿਲੀ ਤੇ ਹੀ ਉਹ ਪਹਿਲੀ ਤੇ ਹੀ ਸੋਨੂ ਡੌਨ ਸਾਡਾ ਵਿਕਟ ਲੈ ਗਿਆ ਪਹਿਲੀ ਬਾਲ ਤੇ ਹੀ। ਸੋਨੂ ਡੌਨ ਸਾਡਾ ਬੋਲਿੰਗ ਤੇ ਫੇਰ ਤੀਸਰੇ ਵੀਰ ਨੂੰ ਬਾਲ ਪਾ ਰਿਹਾ। ਡਾਟ ਬਾਲ। ਸੋਨ ਓਏ ਬੱਬੂ, ਫੋਨ ਆ ਰਿਹਾ ਹਰਦੀਪ। ਚੇਂਜ ਹੋ ਗਿਆ ਜੀ।
ਛੱਡਤਾ ਬਾਈ ਨੇ। ਹੱਥ ਦੋਨੇ ਪਾਣੇ ਚਾਹੀਦੇ ਸੀ ਉਹਨੂੰ।
ਉਹ ਆਤੀ ਚੱਕ ਲਿਆ ਉਹਨੇ ਹੱਥ ਪਾ ਕੇ, ਲੋੜ ਹੀ ਨਹੀਂ ਫਿਰ ਤਾਂ ਚੱਕ ਹੀ ਨਾ।
ਚੱਕ ਲਿਆ ਨਾ। ਸਿੱਧਾ ਹੱਥ ਸੀਗਾ ਕੈਚ, ਬਾਈ ਨੇ ਕੈਚ ਛੱਡਤਾ। ਤੇਜ਼ ਤਾਂ ਸੀਗਾ ਉਹ। ਫੇਰ ਆ ਗਿਆ। ਓਏ ਬਸ ਬੱਬੂ, ਫੇਰ ਆ ਗਿਆ ਫੋਨ ਯਾਰ, ਫੜ।
ਉਨਕਾ ਉਨਕਾ ਉਹ ਫੀਲਡਿੰਗ ਕਰਦਾ।
ਕੈਚ ਆਊਟ। ਆ ਗਈ ਭਰਾ ਦੀ ਬੈਟਿੰਗ। ਹਾਂਜੀ ਮਿੱਤਰੋ, ਮੈਚ ਅਸੀਂ ਜਿੱਤ ਗਏ ਸੀਗੇ ਤੇਰ੍ਹਵੇਂ ਚੌਦ੍ਹਵੇਂ ਓਵਰ ਦੇ ਵਿੱਚ ਤੇ ਇੱਕ ਸੌ ਤੇਤੀ ਦਾ ਟਾਰਗੇਟ ਸੀਗਾ। ਤੇ ਮੇਰੀ ਵੀਡੀਓ ਕਿੱਦਾਂ ਦੀ ਲੱਗੀ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਵੀ ਕਰ ਦਿਓ। ਮਿਲਦੇ ਹਾਂ ਕਿਸੇ ਅਗਲੇ ਵਲੌਗ ਦੇ ਵਿੱਚ, ਤਦ ਤੱਕ ਲਈ ਰੱਬ ਰਾਖਾ।